ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਵਹਿੜ ਜਰਸੀ ਕ੍ਰਾਸ ਤਾਜੀ ਸੂਈ ਵੀ ਬਈ, ਦੂਜੇ ਨੰਬਰ ਵਾਲੀ ਵੀ ਤੋਕੜ ਗੱਭਣ ਤੇ ਤੀਜੇ ਨੰਬਰ ਵਾਲੀ ਵੀ ਬਈ ਤੋਕੜ ਗੱਭਣ। ਦੁੱਧ ਵੀ ਚੰਗਾ ਇਹਨਾਂ ਥੱਲੇ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁਲਵੀਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ, ਤੁਸੀਂ ਦੱਸੋ? ਕੰਮ ਕਾਰ ਪੂਰਾ ਵਧੀਆ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ ਉਹਦਾ?
ਬਾਈ ਬਹੁਤ ਵਧੀਆ, 2 ਘੰਟੇ ਸਾਰਾ ਮਾਲ ਸੇਲ ਹੋ ਗਿਆ ਸੀ।
ਠੀਕ ਹੈ।
ਤੇ ਉਦੋਂ ਬਾਅਦ ਵੀ ਆਪਾਂ ਪੰਜ ਸੱਤ ਵਹਿੜਾਂ ਬਿਨਾਂ ਵੀਡੀਓ ਤੋਂ, ਪਰਸੋਂ ਚੌਥੇ ਵੀਡੀਓ ਪਾਈ ਸੀ ਨਾ, ਤੇ ਉਦੋਂ ਬਾਅਦ ਵਹਿੜਾਂ ਹੋਰ ਵੀ ਬਹੁਤ ਵੇਚਤੀਆਂ, ਬਹੁਤ ਭਰਾਵਾਂ ਦਾ ਫੋਨ ਆਇਆ ਵਾ।
ਹਾਂਜੀ ਹਾਂਜੀ।
ਇਹਦਾ ਤੋਕੜਾਂ ਗੱਭਣਾਂ ਨਾ ਬੜਾ ਬਹੁਤ ਚੰਗਾ ਲੱਗਿਆ ਕਰਕੇ ਤਾਂ ਵੀਡੀਓ ਪਾਤੀ, ਨਹੀਂ ਵੀਡੀਓ ਪਾਉਣ ਦੀ ਲੋੜ ਹੀ ਨਹੀਂ ਸੀ, ਆ ਫੋਨ ਚੱਕੇ ਨਹੀਂ ਵਿੱਚ, ਬਹੁਤ ਬੰਦਿਆਂ ਦੇ ਫੋਨ ਆਏ ਪਏ ਆ।
ਊਂ ਵੀ ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਦੇ?
ਨੇੜੇ ਬਾਈ ਜੀ।
ਨੇੜੇ ਪਿੰਡ?
ਨੇੜੇ ਬਾਈ ਭਗਤ ਆਪਾਂ ਨੂੰ 4 ਕਿਲੋਮੀਟਰ ਆ ਤੇ ਨਾਲ ਇਧਰ ਆਪਣੇ ਬਾਜਾਖਾਨਾ ਹੈਗਾ 8 ਕਿਲੋਮੀਟਰ।
ਠੀਕ ਆ ਬਾਈ।
ਬਰਨਾਲੇ ਤੋਂ ਵੀ ਆਪਣਾ 40 ਕਿਲੋਮੀਟਰ ਆ ਤੇ ਬਠਿੰਡਾ ਵੀ 40 ਆ, ਮੋਗਾ 50 ਆਪਾਂ ਨੂੰ।
ਮੋਬਾਈਲ ਨੰਬਰ ਬੋਲ।
78142 20345।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦਿੰਦਾ, ਜਰਸੀ ਕ੍ਰਾਸ ਆ?
ਹਾਂ ਬਾਈ, ਇਹ ਜਰਸੀ ਕ੍ਰਾਸ ਆ।
ਕਿਹੜਾ ਸੂਆ ਵੀਰੇ?
ਪਹਿਲਾ ਸੂਆ ਸੂਈ ਆ ਬਾਈ, ਮੂੰਹੋਂ ਪਿਓਰ ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ, ਕੱਲ ਸੁਬਾਹ ਸੂਈ ਆ 5 ਵਜੇ।
ਠੀਕ ਆ।
ਤੇ ਹਜੇ ਬੌਲੇ ਹੀ ਆ ਗਾਂ ਥੱਲੇ, 10 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ।
ਤੇ ਜੇਰ ਪੈ ਗਈ?
ਜੇਰ ਪੂਰੀ ਵਧੀਆ, ਫੁੱਲ ਗਾਰੰਟੀ ਹੈ ਜੇਰ ਦੀ ਆਪਣੀ।
ਬੱਚਾ ਕੀ ਹੈ?
ਵੱਛੀ ਦਿੱਤੀ ਆ, ਬਹੁਤ ਚੰਗੀ ਪਿਓਰ ਜਰਸੀ ਵੱਛੀ ਆ।
ਕਿਆ ਬਾਤ ਆ, ਵੱਛੀ ਬੜੀ ਚੰਗੀ ਹੈ। ਫੇਸ ਦੇਖੋ, ਫੇਸ ਬੜਾ ਚੰਗਾ, ਛੋਟਾ ਜਿਹਾ ਮੂੰਹ ਬਈ, ਜਰਸੀ ਵੱਛੀ ਹੈ ਮਗਰ।
ਪਿਓਰ ਜਰਸੀ ਹੈ।
ਵੱਛੀ ਦੀ ਕੁਆਲਿਟੀ ਬਹੁਤ ਚੰਗੀ ਹੈ ਹਨਾ, ਮਾਂ ਵੀ ਚੰਗੀ ਹੈ ਕਿਉਂ ਗਰਮੀ ਨਹੀਂ ਮਾੜੀ।
ਬਾਕੀ ਸੀਲ ਠੰਡੀ ਦਾ ਤਾਂ ਕੋਈ ਅੰਤ ਨਹੀਂ ਬਾਈ। ਨਹੀਂ ਅਗਲਾ ਕਹਿੰਦਾ ਸੂਈ ਸਵਾਈ ਲੈ, ਐ ਕਿਹੜਾ ਆਪਾਂ ਚੀਪੇ ਦੇਣੀ ਆ, ਸੂਈ ਸਵਾਈ ਆ, ਕੋਈ ਚੱਕਰ ਹੀ ਨਹੀਂ 1% ਵੀ।
ਅੱਛਾ। ਲੈ ਕਿਆ ਬਾਤ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਥਣ ਬਹੁਤ ਚੰਗਾ। ਚਵਾਈ ਕਿਵੇਂ ਹੈ?
ਚਵਾਈ ਬਾਈ ਪੂਰੀ ਮੋਟੀ ਆ ਤੇ ਥਣ ਵੀ ਕੱਲਾ ਕੱਲਾ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਅੱਡੋ ਅੱਡੀ ਪਏ ਆ।
ਅੱਡੋ ਅੱਡੀ ਪਾਇਆ ਹਨਾ।
ਹਾਂ, ਕੋਈ ਐ ਨਹੀਂ ਕਿ ਥਣ ਨਾਲ ਆ।
ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਰੰਗ ਰੂਪ ਚੰਗਾ, ਕੱਦ ਬੱਦ ਚੰਗਾ, ਚਮਕ ਚਮਕ ਫੁੱਲ ਆ।
ਨਾ
ਬੱਚਾ ਮਗਰ ਵੱਛੀ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ, ਵੈੜ ਵੀ ਬਾਈ ਚੰਗੀ ਆ, ਥਣ ਲੇਵਾ ਬੜਾ ਚੰਗਾ, ਅਡਰ ਕਮਾਲ ਦਾ।
ਹਾਂ ਬਾਈ ਨਾ।
ਫੇਸ ਬਿਊਟੀ ਦੇਖੋ ਬਾਈ, ਚਮਕ ਚਮਕ ਵੈੜ ਤੇ ਬਹੁਤ ਆ, ਰੰਗ ਰੂਪ ਚੰਗਾ, ਚੰਗੀ ਆ, ਸੁਨੱਖੀ ਆ। ਕਿੰਨਾ ਦੁੱਧ ਦੇ ਦੂ ਹੋਰ?
ਦੁੱਧ ਬਾਈ ਘੱਟੋ ਘੱਟ 15-16 ਕਿਲੋ ਚਾਹੀਦਾ, ਪਰ ਅਗਲਾ 14 ਮੰਨ ਕੇ ਲੈ ਜੀ।
ਠੀਕ ਆ।
ਐਵੇਂ ਆਪਾਂ ਕਹੀ ਚੱਲ ਗਏ, ਜੇ 2 ਕਿਲੋ ਬੰਦਾ ਆਪ ਫੋਨ ਲਾ ਕੇ ਆਖੇ ਬਾਈ ਤੇਰੀ ਗਾਂ ਨੇ ਵੱਧ ਕੱਢਿਆ, ਉਹਦਾ ਸਵਾਦ ਵੀ ਆਉਂਦਾ, ਗਾਂ ਨੂੰ ਵੀ ਗਾਹਕ ਜੁੜਦਾ।
ਸਹੀ।
ਤੇ ਜੇ ਆਪਾਂ ਪਹਿਲਾਂ ਹੀ ਕਹਿਣਾ ਬਾਈ 18 ਕਿਲੋ ਦੇ ਦੂਗੀ, ਉਹਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ।
2 ਕਿਲੋ ਵਾਲਾ ਵੱਧ ਦੱਸੇ ਨਾ, ਫਿਰ ਗੱਲ ਦਾ ਸਵਾਦ ਵੀ ਆਉਂਦਾ।
ਸਹੀ ਗੱਲ ਆ।
ਕਿ ਹਾਂ ਯਾਰ ਬਾਈ ਬਾਕੀ ਸਹੀ ਆ, ਹਨਾ।
ਤੇ ਮੁੱਲ ਕੀ ਆ ਭਰਾ ਦਾ ਫਿਰ?
ਮੁੱਲ ਬਾਈ 52,000 ਰੁਪਿਆ ਇਹਦਾ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਬਾਅਦ 2000 ਰੁਪਏ ਦੀ ਛੋੜ ਹੀ ਆ ਬਾਈ, 50,000 ਦੀ ਬੈਠ ਦੇਵਾਂਗੇ ਆਪਾਂ।
52,000 ਰੁਪਿਆ ਮੁੱਲ ਤੇ 2000 ਰੁਪਿਆ ਵਿੱਚ ਛੋੜ।
ਮਗਰ ਬਾਈ ਬੱਚਾ ਵੀ ਬਹੁਤ ਚੰਗਾ ਹੈਗਾ, ਮਗਰ ਇਹ ਤਿਆਰ ਹੋ ਜਾਣੀ ਆ। ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ ਆਣਾ, ਕਹਿੰਦਾ ਨਾ ਗਰਮ ਆ ਜਾਂ ਪਹਿਲਾਂ ਨਾ।
ਸਹੀ ਗੱਲ।
ਕਈ ਬੰਦੇ ਪਹਿਲੇ ਬੜਾ ਲੈਣ ਤੋਂ ਉਹ ਚੱਲ ਜਾਂਦੇ ਬਾਈ ਗਰਮ ਹੋਊ। ਆਹ ਦੇਖ ਲਓ ਤੁਸੀਂ, ਕਿਵੇਂ ਮਰਜ਼ੀ ਬੈਕ ਸਾਈਡ ਖੜਾ।
ਮੈਂ ਕਹਿੰਦਾ ਲੈ ਪੂਰਾ ਲੱਤ ਛੱਡਣੀ, ਮੋਹ ਇਹਨਾਂ ਗਾਲਾਂ ਕਰੀ ਜਾਂਦੀ ਹੈ। ਸਹੀ ਗੱਲ ਆ। ਅੱਗੇ ਭਰਾ 2 ਨੰਬਰ ਤੋਕੜ ਗੱਬਣ।
ਇਹ ਤੋਕੜ ਗੱਬਣ ਹੈ ਜੀ।
ਕਿਹੜਾ ਸੂਆ ਬਾਈ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ।
ਦੂਜੇ ਵਾਸਤੇ ਗੱਬਣ?
ਦੂਜੇ ਵਾਸਤੇ 5 ਮਹੀਨੇ ਦੀ ਗੱਭਣ ਹੋ ਗਈ, ਜਿਹੜੀ 28 ਤਰੀਕ ਲੰਘ ਗਈ।
ਚੈੱਕ ਪਾਸ?
ਚੈੱਕ ਪਾਸ ਆਪਣੀ ਕਰਵਾਈ ਵੀ ਆ। ਜੇ ਬਾਈ ਨਾਲ ਸੌਦਾ ਹੋਊਗਾ, ਉਹ ਬਾਈ ਆਪਦੀ ਕਰਵਾ ਕੇ ਲੈ ਕੇ ਜਾਵੇ, ਬਾਈ ਅਗਲੇ ਨੇ ਪੈਸੇ ਲਾਉਣੇ ਆ।
ਸਹੀ।
2 ਨੰਬਰ ਤੇ ਜੇ ਨਹੀਂ ਵੀ ਕਰਾਉਣੀ, ਗਾਰੰਟੀ ਤੇ ਵੀ ਲੈ ਕੇ ਜਾਂਦਾ, 2 ਦਿਨਾਂ ਬਾਅਦ ਚੈੱਕ ਕਰਵਾ ਕੇ ਆਪਦੇ ਘਰੋਂ ਬੈਕ ਰਿਪੋਰਟ ਕਰਦੇ, ਸਣੇ ਗੱਡੀ ਦਾ ਕਿਰਾਇਆ ਆਪਾਂ ਦੇਵਾਂਗੇ।
ਬਹੁਤ ਠੀਕ।
ਉਹ ਗੱਭਣ ਕਰਕੇ ਆਪਾਂ ਲਿਆਂਦੀ ਆ ਬਾਈ, ਗੱਭਣ ਦੇ ਮੁੱਲ ਮੰਗਾਂਗੇ ਹਨਾ।
ਸਹੀ ਗੱਲ।
ਖਾਲੀ ਤੁਹਾਨੂੰ ਵੀ ਪਤਾ ਅੱਧਾ ਮੁੱਲ ਹੀ ਰਹਿ ਜਾਂਦਾ।
ਅੱਧਾ ਮੁੱਲ ਹੀ ਰਹਿ।
ਹਾਂ।
ਦੁੱਧ ਕਿੰਨਾ ਵਾ?
ਦੁੱਧ ਬਾਈ ਸਹੀ ਮਿਲਣ ਵਾਲਾ ਇਹ ਥੱਲੇ 8 ਕਿਲੋ ਆ। ਕੋਈ ਕਹਿਣ ਦੀ ਗੱਲ ਨਹੀਂ, ਆਪਾਂ 10 ਕਹਿ ਕੇ ਸੌਦਾ ਕਰ ਲਈਏ, 8 ਆਪਦੇ ਘਰੋਂ ਮਿਣ ਕੇ ਦੇਵਾਂਗੇ ਜਮਾ।
ਠੀਕ ਆ।
4-4 ਕਿਲੋ।
ਚਵਾਈ ਕਿਵੇਂ?
ਚਵਾਈ ਦੀ ਬਾਈ ਪੂਰੀ, ਤੇ ਨਾ ਆਪਣਾ ਪਸ਼ੂ ਚਵਾਈ ਦਾ ਮਾੜਾ ਹੋਊ, ਨਾ ਥਣ ਦਾ ਮਾੜਾ ਹੋਊ, ਤੇ ਨਾ ਆਪਾਂ ਪਸ਼ੂ ਗਰਮ ਲੱਗੇ।
ਬਹੁਤ ਠੀਕ ਆ ਬਾਈ। ਖੋਲ ਦੋ ਮਾੜੀ, ਤੋਰ ਕੇ ਦਿਖਾ ਦੋ। ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਯਾਦ ਬਰੀਡ ਚੰਗੀ ਆ, ਫੇਸ ਬੜਾ ਪਿਆਰਾ, ਗੱਭਣਾ, ਚੈੱਕ ਪਾਸ ਆ ਬਾਈ, ਥਣ ਲੇਵਾ ਚੰਗਾ।
ਚੜ੍ਹਦੇ ਸਿਆਲ ਆਉਂਦੀ ਆ ਵੈੜ ਬਾਈ, ਤੇ ਜਿੱਦਾਂ ਤਿਆਰ ਹੋ ਗਈ ਤੇ ਆਪਾਂ ਨੂੰ ਆਪ ਨੂੰ ਪਤਾ ਹੀ ਚੰਗੀ ਕੀਮਤ ਵਾਲੀ ਵੈੜ ਆ।
ਤੋਰਾ ਤਾਰਾ ਕਮਾਲ ਆ, ਅਡਰ ਚੰਗਾ, ਥਣ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਰੇਟ ਬਾਈ ਇਹਦਾ 55,000 ਰੁਪਿਆ।
ਮਾਣ ਤਾਨ ਹੋ ਜੂ?
ਮਾਣ ਤਾਨ ਬਾਅਦ 2000 ਰੁਪਏ ਦੀ ਵੀ ਛੋੜ ਇਹਦੇ ਚ।
ਠੀਕ ਆ।
ਤੇ ਬਸ ਕਾਹਲੀ ਕਰ ਦਿੰਦੇ ਆ ਨਾ, ਫਿਰ ਆਪਣੇ ਘਰ ਦੇ ਤੇ ਉੱਪਰ ਦਾ ਪਸ਼ੂ ਕਰਦਾ ਹੀ ਆ।
ਕਰਦਾ ਹੀ ਆ ਬਾਈ।
ਤੇ ਬਾਕੀ ਬੋਦੀ ਬਾਦੀ ਪੂਰੀ ਚੰਗੀ ਆ।
ਮੈਂ ਕਹਿੰਦਾ ਕਿਆ ਬਾਤ।
ਫੁੱਲ ਬਰੀਡ ਆ, ਫੁੱਲ ਡੱਬ ਪ੍ਰਿੰਟ ਆ ਜੀ। ਨਾ ਪੁੱਤ ਨਾ।
ਮੁੱਲ 55,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ।
ਉਹ ਇਹਨੂੰ।
ਚੰਗੀ ਆ ਵੈੜ, ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਵੈੜ ਚ ਬਹੁਤ ਆ, ਥਣ ਲੇਵਾ ਬਾਈ ਬੜਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ।
ਇੱਕ ਬਾਈ ਗੱਲ ਹੋਰ ਆ, ਜਿਹੜੇ ਆਪਾਂ ਰੇਟ ਮੰਗਦੇ ਨਾ ਬਾਈ, ਉਹਨਾਂ ਦੇ 2-2000 ਰੁਪਏ ਮਾਣ ਤਾਨ ਹੋਣਾ ਬਾਈ।
ਅੱਛਾ।
ਜਿਹੜੇ ਬਾਈ ਆਪਣੇ ਜੁੜੇ ਹੋਏ ਆ, ਉਹਨਾਂ ਦਾ ਪਤਾ ਕਿ ਆਪਣਾ ਮਾਲ ਕਿਵੇਂ ਨਿਕਲਦਾ ਹੈ ਨਾ, ਤੇ ਇਹ 'ਚ ਸੌਦਾਬਾਜ਼ੀ ਨਹੀਂ ਕੋਈ।
ਠੀਕ ਆ।
ਹਾਂ, ਕਈ ਭਰਾ ਕਹਿੰਦੇ ਕਿ ਬਾਈ ਨੇ ਤਾਂ ਇੰਨਾ ਤਾਂ ਰੇਟ ਮੰਗਿਆ, ਸੌਦਾਬਾਜ਼ੀ ਸੌਦਾਬਾਜ਼ੀ ਬਾਈ ਆਪਾਂ ਪਹਿਲਾਂ ਕਹਿੰਦੇ ਆ ਕਿ ਭਰਾਵਾਂ ਦਾ ਬਹੁਤ ਸੋਹਣਾ ਪਿਆਰ ਮਿਲਦਾ। ਇਹ ਨਹੀਂ ਗੱਲ ਕੋਈ, ਜਿਹੜੀ ਚੰਗੀ ਚੀਜ਼ ਆ, ਚੰਗੀ ਚੀਜ਼ ਚੰਗੀ ਕੀਮਤ ਤੇ ਹੀ ਮਿਲੂਗੀ।
ਸਹੀ ਗੱਲ ਆ ਬਾਈ।
ਹੁਣ ਆਪਾਂ ਵੀ ਘਰਾਂ 'ਚ ਜਾਂਦੇ ਆ, ਮੈਨੂੰ ਵੇਖ ਕੇ ਵੀ ਕਹਿੰਦੇ ਆ ਬਾਈ ਤੂੰ ਘਰੇ ਆ ਕੇ ਆਪਦੇ ਆਹ ਮੁੱਲ ਮੰਗਦਾ, ਆਪਾਂ ਨੂੰ ਵੀ ਮਾਲ ਟਾਈਟ ਹੀ ਮਿਲਦਾ।
ਸਹੀ ਗੱਲ ਆ।
ਤੇ ਬਾਕੀ ਚੀਜ਼ ਚੀਜ਼ ਦਾ ਮੁੱਲ ਆ। 30,000 ਦੀ ਬੈੱਡ ਵੀ ਮਿਲੀ ਜਾਂਦੀ ਆ ਤੇ ਚੀਜ਼ ਚੀਜ਼ ਦਾ ਮੁੱਲ ਆ।
ਜੀ ਜੀ ਦਾ।
ਹਾਂ।
ਅੱਗੇ ਬਾਈ ਲਾਸਟ ਦਾ ਨੰਬਰ, ਕਿਹੜਾ ਸੂਆ?
ਪਹਿਲਾ ਸੂਆ ਇਹ ਸੂਈ ਆ ਬਾਈ, ਦੂਜੇ ਵਾਸਤੇ ਇਹ ਗੱਭਣ ਹੈਗੀ 4 ਮਹੀਨੇ ਚੈੱਕ ਪਾਸ।
ਠੀਕ ਆ, ਦੁੱਧ ਕਿੰਨਾ ਬਾਈ?
ਦੁੱਧ ਬਾਈ ਇਹਦੇ ਥੱਲੇ ਸੀਗਾ 14 ਕਿਲੋ, ਪਰ ਉਹਨਾਂ ਨੇ ਇਹਦੀ ਵੱਛੀ ਰੱਖ ਲਈ। ਵੱਛੀ ਸੀਗੀ ਫੁੱਲ ਚਿੱਟੀ ਬਰੀਡ ਵਾਲੀ, ਚੰਗਾ ਸੀਮਨ ਭਰਾਇਆ ਹੋਇਆ ਸੀ। ਹੁਣ ਵੀ ਇਹ ਸੀਮਨ ਲੱਗਿਆ ਵਾ ਸਨੋਮੈਨ ਦਾ।
ਅੱਛਾ।
ਤੇ ਪਿਛਲੀ ਵਾਰ ਵੱਛੀ ਪਤਾ ਨੀ ਕਿਹੜੇ ਸੀਮਨ ਦੀ ਸੀ, ਇਹਦਾ ਦੁੱਧ ਚੰਗਾ ਪਾਇਆ ਵਾ ਤੇ ਉਹ ਬੰਦਿਆਂ ਨੇ ਗਾਵਾਂ ਜ਼ਿਆਦੇ ਕਰਕੇ ਗਰਮੀ ਦਾ ਕਰਕੇ ਦੇਤੀ ਬੈਠ ਚੱਲ ਆਪਾਂ ਨੂੰ, ਤੇ ਵੱਛੀ ਰੱਖ ਲਈ ਕਰਕੇ 12 ਕਿਲੋ ਦੁੱਧ ਜਮਾ ਨੈਟ ਤਿਆਰ ਆ।
ਠੀਕ ਆ ਬਾਈ।
ਹਾਂ,
ਫੇਸ ਬੜਾ ਚੰਗਾ, ਕੱਦ ਵੱਡ, ਰਾਜੀ ਰੂਜੀ, ਠੰਡੀ ਸੀਲ ਆ ਜਿਵੇਂ ਮਰਜ਼ੀ।
ਸੀਲ ਠੰਡੀ ਇਹ ਵੀ ਪੂਰੀ ਫੁੱਲ ਆ, ਕੋਈ ਐ ਨਹੀਂ ਕਿ ਗਰਮ ਆ,
ਸਹੀ ਗੱਲ ਆ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਅਡਰ ਬਹੁਤ ਚੰਗਾ ਹਨਾ ਬਾਈ।
ਪੂਰਾ ਵਧੀਆ ਬਾਈ।
ਤਾਜ਼ੀਆਂ ਗਾਵਾਂ ਵਰਗਾ ਲੇਵਾ ਕਰਮਾਂ ਵਾਲੀ ਦਾ। ਖੋਲ ਬਈ।
ਤਿੰਨਾਂ ਗਾਵਾਂ ਦੇ ਲੇਵੇ ਆਪਣੇ ਪੂਰੇ ਫਿਕਸ ਆ, ਟੁੱਟਵੇਂ ਨਹੀਂ।
ਸਹੀ ਗੱਲ ਆ। ਫੁੱਲ ਕੱਦ ਦਾ, ਫੁੱਲ ਰਾਜੀ ਆ, ਰੰਗ ਰੂਪ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਕੱਲਾ ਕੱਲਾ ਥਣ।
12 ਕਿਲੋ ਦੁੱਧ ਬਾਈ ਘਰੋਂ ਮਿਣ ਕੇ ਦਵਾਂਗੇ ਆਪਦੇ, ਤੇ 4 ਮਹੀਨੇ ਦੀ ਗੱਭਣ ਦੀ ਗਾਰੰਟੀ ਵੀ ਆ, ਭਲਾ ਅਗਲਾ ਆਪਦਾ ਡਾਕਟਰ ਨਾਲ ਲੈ ਕੇ ਆਵੇ ਗੱਡੀ ਦੇ।
ਬਹੁਤ ਠੀਕ। ਠੀਕ ਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਗੱਬਣ ਚੈੱਕ ਪਾਸ ਬਾਈ ਕਹਿੰਦਾ ਜਾਏ ਆਪਦੀ ਤਸੱਲੀ ਕਰਵਾ ਲਿਓ ਬਾਈ। ਤੇ ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਤੋਰਾ ਤਾਰਾ ਕਮਾਲ ਆ, ਚੰਗੀ ਆ ਬੈੜ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ 62,000 ਰੁਪਇਆ ਬਾਈ, ਇਹ 60,000 ਦੀ ਜੈਸ ਹੋਈ ਆ।
ਠੀਕ ਆ, 62,000 ਰੁਪਇਆ ਮੁੱਲ ਆ, 60,000 ਦੀ ਬਾਈ ਕਹਿੰਦਾ ਜੱਸ।
ਹਾਂ, ਖੜ ਜਾ ਉੱਤ, ਖੜ ਜਾ, ਖੜ ਜਾ।
ਤੇ ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਆ।
ਆ ਦੇ ਲਓ ਬਾਕੀ ਜਾਤ ਵਾਲੀਆਂ ਬਹਿਣਾ ਬਾਈ, ਕੋਈ ਐ ਨਹੀਂ ਚੱਕਰ, ਫੁੱਲ ਬਰੀਡ ਵਾਲੀਆਂ। ਤੇ ਨਾਲੇ ਜਿਹੜਾ ਗਰਮੀ ਦੇ ਪਸ਼ੂ ਸੂੰਦਾ ਸਿਆਲਾਂ ਵਾਲਾ, ਉਹਦਾ ਅਗਲਾ ਵੇਚ ਦਿੰਦਾ। ਇਹ ਪਿਓਰ ਗੂੜੇ ਸਿਆਲਾਂ ਚ ਆਉਂਦੀਆਂ ਬਾਈ, ਜਦੋਂ ਸੂਪੀਆਂ ਤੇ ਉਦੋਂ ਦਾ ਕੋਈ ਮੁੱਲ ਹੀ ਨਹੀਂ ਰਹਿਣਾ।
ਸਹੀ। ਲੈ ਚੱਲ ਬਈ, ਚੰਗੀ ਆ ਬੈੜ, ਦੁੱਧ ਬਹੁਤ ਚੰਗਾ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ, ਚਵਾਈ ਬਹੁਤ ਚੰਗੀ ਹੋ।
ਚਵਾਈ ਬਾਈ ਪੂਰੀ ਮੋਟੀ ਆ, ਕਿਸੇ ਵੀ ਗਾਂ ਕੋਈ ਥਾਂ 'ਚ ਫਰਕ ਨਹੀਂ ਆਏ ਕਿ 200 ਗ੍ਰਾਮ ਦਾ ਹੀ ਬੱਟਾ ਹੋਊਗਾ।
ਠੀਕ ਆ। ਠੀਕ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।